ਜਨਾਨੀ ਹੋਵੇ ਤਾਂ ਆਹ ਜਨਾਨੀ ਵਰਗੀ ਦਲੇਰ, ਜਿਹੜੀ ਲੱਕ ਤੇ ਹੱਥ ਰੱਖ ਕੇ ਸ਼ਰੇਆਮ ਪੁਲਿਸ ਨੂੰ ਕਹਿ ਰਹੀ ਹੈ ਕਿ ਅਸੀਂ ਤਾਂ ਸ਼ਰਾਬ ਵੇਚਾਂਗੇ, ਤੁਸੀਂ ਕਰ ਲਓ ਜੋ ਕਰਨਾ। ਜੀ ਹਾਂ, ਵੀਡੀਓ ਗੁਰਦਾਸਪੁਰ ਦੇ ਪਿੰਡ ਮੁਗਲਾਣੀ ਚੱਕ ਤੋਂ ਸਾਹਮਣੇ ਆਈ ਹੈ, ਜਿੱਥੇ ਸ਼ਰਾਬ ਤਸਕਰਾਂ ਦੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ। ਦਰਅਸਲ ਪਿੰਡ ਦੇ ਸਰਪੰਚ ਜੋਗਾ ਸਿੰਘ ਪੰਚਾਇਤ ਸਮੇਤ ਦੇਸੀ ਸ਼ਰਾਬ ਵੇਚਣ ਵਾਲੇ ਨੂੰ ਸ਼ਰਾਬ ਵੇਚਣ ਤੋਂ ਮਨਾ ਕਰਨ ਲਈ ਗਏ ਤਾਂ ਸ਼ਰਾਬ ਵੇਚਣ ਵਾਲੇ ਨੇ ਸ਼ਰੇਆਮ ਪੁਲਿਸ ਦੇ ਸਾਹਮਣੇ ਕਹਿ ਦਿੱਤਾ ਕਿ ਨਾਲ ਦੇ ਪਿੰਡਾਂ ਦੇ ਵਿੱਚ ਵੀ ਤਾਂ ਸ਼ਰਾਬ ਵਿਕਦੀ ਹੈ ਤੇ ਫਿਰ ਅਸੀਂ ਵੀ ਵੇਚਾਂਗੇ, ਜਿਸ ਦਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਿਹਾ ਹੈ। ਵੀਡੀਓ ਤੁਸੀਂ ਖੁਦ ਵੀ ਦੇਖ ਸਕਦੇ ਹੋ।
ਠੀਕ ਆ, ਤੂੰ ਨਾ ਵੇਚਣ ਤੇ ਅਸੀਂ ਤਾਂ ਕੋਈ ਵੇਚਣੀ ਆ, ਅਸੀਂ ਤਾਂ ਦਾਲ ਫੁਲਕਾ ਖਾਣਾ ਹੀ ਹੈ। ਅਸੀਂ ਇੱਥੋਂ ਜਿਹੜਾ ਕੇਸ ਆ ਉਹ ਕਿੱਥੋਂ ਤੂੰ ਆਹੋ ਕਿ ਅਸੀਂ ਇੱਥੋਂ ਜਿਹੜੇ ਐਮਐਲਏ ਕੇਸ ਆ ਕਿ ਸਭ ਬੰਦ ਕਰਾਉਣੀ ਤੇ ਸਾਰੀ ਕਰਾਵੋ, ਕਿੱਥੇ ਨਹੀਂ ਵਿਕਦੇ, ਸਾਰੇ ਕਰਾਵੋ, ਸਾਰੇ ਕਰਾਵੋ। ਹਾਂ, ਬੰਦ।
ਸਾਰੇ ਬੰਦ ਆ, ਠਹਿਰ ਠਹਿਰ ਠਹਿਰ।
ਅੱਗੇ ਨਹੀਂ ਸ਼ਰਾਬ ਵਿਕਦੀ, ਦਾਰੂ ਦੀ ਸ਼ਰਾਬ ਵਿਕਦੀ, ਕਿੱਥੇ ਵਿਕਦੀ?
ਗਾੜੀ ਨਹੀਂ, ਮੈਂ ਮੈਂ ਜ਼ਿੰਮੇਵਾਰ ਮੁਲਾਜ਼ਮ ਚੱਕਦਾ ਆ। ਮੈਂ ਗਾੜੀ ਜ਼ਿੰਮੇਵਾਰ ਨਹੀਂ ਹੈਗਾ, ਮੈਂ ਆਪਣੇ ਪਿੰਡ ਜ਼ਿੰਮੇਵਾਰ ਆ।
ਕਿਉਂ ਨਹੀਂ? ਸਾਰੇ ਸਾਰਿਆਂ ਦੀ ਵਿਕਦੀ ਆ, ਸਾਰੇ ਬੰਦ ਕਰਾਓ।
ਮੈਂ ਗਾੜੀ ਦੇਖਾਂ ਨਹੀਂ, ਮੈਂ ਸਰਪੰਚ ਦਾ ਮੋਹਾਲੀ ਚੱਕਦਾ ਆ।
ਹਾਂਜੀ, ਹਾਂ। ਨਹੀਂ ਜ਼ਿੰਮੇਵਾਰੀ ਕਿਸੇ ਦੇ ਮੂੰਹ 'ਚ ਰੋਟੀ ਖਾਣੀ ਆ, ਬਹੁਤੀ ਵਧੀਆ ਗੱਲ ਆ।
ਨਹੀਂ ਨਹੀਂ, ਇਹ ਰੋਟੀ ਆ? ਨਸ਼ਾ ਵਿੱਚ ਰੋਟੀ ਖਾਈ ਹੋਈ ਆ?
ਰੋਟੀ ਹੋਰ ਕੀ ਆ? ਨਾ ਯਾਰ, ਰੋਟੀ ਨਹੀਂ ਆ ਨਾ।
ਨਸ਼ਾ ਵਿੱਚ ਰੋਟੀ ਖਾਂਦੇ ਲੋਕੀ?
ਅੱਗੇ ਨਹੀਂ ਖਾਂਦੇ, ਅੱਗੇ ਨਹੀਂ ਖਾਂਦੇ, ਅੱਗੇ ਵੀ ਖਾਂਦੇ।
ਕਮਾਲ ਹੈ। ਚਲੋ ਤੁਸੀਂ ਵੇਚੋ, ਤੁਸੀਂ ਵੇਚੋ ਤੇ ਮੈਂ ਡੱਕ ਲਾਂਗਾ, ਗੱਲ ਮੁੱਕੀ।
ਕੋਈ ਨੀ, ਤੂੰ ਡੱਕ ਲਈ, ਤੂੰ ਡੱਕ ਲਈ, ਡੱਕ ਲਈ ਤੂੰ।
ਮੈਂ ਡੱਕ ਲਾਂਗਾ, ਤੂੰ ਆਹ ਮੈਨੂੰ ਵੀ ਡੱਕ ਨਹੀਂ ਸਕਦਾ।
ਦੇਖਿਆ ਜਾਵੇ ਤਾਂ ਇੱਕ ਪਾਸੇ ਤਾਂ ਨਸ਼ਿਆਂ ਦੇ ਖਿਲਾਫ ਲਗਾਤਾਰ ਪੁਲਿਸ ਵੱਲੋਂ ਤਸਕਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਚਲਾਏ ਜਾ ਰਹੇ ਨੇ, ਪਰ ਦੂਜੇ ਪਾਸੇ ਹੁਣ ਤਾਂ ਤਸਕਰ ਵੀ ਗੁੰਡਾਗਰਦੀ ਕਰਨ ਤੇ ਉਤਰ ਆਏ ਨੇ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।